ਆ ਗਏ ਬੱਚੇ ਸਾਰੇ? ਆ ਗਏ। ਸਾਰੇ ਬੱਚਿਆਂ ਨੂੰ ਪਹਿਲਾਂ ਜੀ ਆਇਆਂ ਨੂੰ ਇਸ ਮੁਕਤਸਰ ਸਾਹਿਬ ਪਵਿੱਤਰ ਧਰਤੀ ਤੇ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਇਹ ਸਥਾਨ ਆ ਜਦੋਂ ਮਹਾਰਾਜ ਜੀ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਮੁਗਲ ਰਾਜਾ ਨੇ ਘੇਰਾ ਪਾਇਆ ਸੀ ਨਾ 6 ਮਹੀਨਿਆਂ ਤੋਂ, ਤੇ ਇਹ ਸਥਾਨ ਤੇ ਜਦੋਂ ਉਦੋਂ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹੇ ਨੂੰ ਘੇਰਾ ਪਾਇਆ ਸੀ, ਉਦੋਂ ਉੱਥੇ ਕੁਝ ਵੀ ਛਕਣ ਨੂੰ ਨਹੀਂ ਸੀ ਅੰਦਰ ਜਾਣ ਦਿੰਦੇ, ਖਾਣ ਪੀਣ ਨੂੰ ਕੁਝ ਨਹੀਂ ਸੀ ਜਾਣ ਦਿੰਦੇ। 6 ਮਹੀਨੇ ਸਿੰਘਾਂ ਨੇ ਭੁੱਖੇ ਰਹਿ ਕੇ ਗੁਜ਼ਾਰਾ ਕੀਤਾ। ਤੇ ਕੁਝ ਸਿੰਘਾਂ ਤੋਂ ਇਹ ਗੁਰੂ ਸਾਹਿਬ ਜੀ ਨੂੰ ਆਪਦਾ ਲਿਖ ਕੇ ਬੇਦਾਵਾ ਆ ਗਏ ਸੀ, ਮਹਾਰਾਜ, ਸਾਡੇ ਤੋਂ ਭੁੱਖ ਜਰ ਨਹੀਂ ਹੁੰਦੀ ਤੇ ਸਾਨੂੰ ਆਗਿਆ ਬਖਸ਼ੋ ਘਰ ਜਾਣ ਦੀ। ਜਦੋਂ ਇਹ ਸਿੰਘਾਂ ਨੇ ਮਹਾਰਾਜ ਨੇ ਆਖਿਆ ਸੀ, ਸਾਨੂੰ ਜੇ ਤੁਸੀਂ ਜਾਣਾ ਹੀ ਆ, ਜਾਣ ਦਾ ਇਰਾਦਾ ਬਣਾ ਹੀ ਲਿਆ, ਆਪਦਾ ਮਨ ਬਣਾ ਲਿਆ, ਤਾਂ ਸਾਨੂੰ ਇੱਕ ਲਿਖ ਕੇ ਬੇਦਾਵਾ ਦੇ ਦਿਓ। ਬੇਦਾਵਾ ਮਤਲਬ ਕਿ ਕੋਈ ਚਿੱਠੀ ਕਾਗਜ਼ ਲਿਖ ਕੇ ਸਾਨੂੰ ਦੇ ਦਿਓ ਤੇ ਤੁਸੀਂ ਜਾ ਸਕਦੇ ਹੋ, ਥੱਲੇ ਆਪਦੇ ਦਸਤਖਤ ਕਰ ਦਿਓ। 40 ਸਿੰਘਾਂ ਨੇ ਫਿਰ ਲਿਖਿਆ ਸੀ ਮਹਾਰਾਜ ਜੀ। ਮਹਾਰਾਜ ਨੇ ਆਖਿਆ ਸੀ, ਤੁਸੀਂ ਲਿਖੋ, ਅਸੀਂ ਤੁਹਾਡੇ ਗੁਰੂ ਨਹੀਂ, ਤੁਸੀਂ ਸਾਡੇ ਸਿੱਖ ਨਹੀਂ, ਇਹ ਲਿਖ ਕੇ ਲਾਈਨਾਂ ਤੇ ਥੱਲੇ ਆਪਦੇ ਦਸਤਖਤ ਕਰ ਦਿਓ। ਫਿਰ ਉਹਨਾਂ ਨੇ ਲਿਖ ਕੇ ਤੇ ਆਪਦੇ ਘਰ ਪਰਤ ਆਏ ਸੀ। ਇਹ 40 ਸਿੰਘ ਸਾਰੇ, ਤਕਰੀਬਨ 100 ਸਿੰਘ ਆਏ ਸੀ ਤੇ 40 ਨੇ ਲਿਖੇ ਸੀ, ਜਿਹੜੇ 60 ਸੀ ਉਹਨਾਂ ਨੇ ਰਹਿਣ ਦਿੱਤਾ ਸੀ, ਉਹਨਾਂ ਨੇ ਨਹੀਂ ਸੀ ਲਿਖਿਆ। 100 ਲਿਖਣ ਲਈ ਤਿਆਰ ਤਾਂ 100 ਹੋਏ ਸੀ, ਪਰ ਇਹਨਾਂ 40 ਨੇ ਲਿਖਿਆ ਸੀ। 40 ਫਿਰ ਜਦੋਂ ਘਰੇ ਪਰਤੇ, ਇਹ ਸਾਰੇ ਮਾਝੇ ਏਰੀਏ ਦੇ ਸੀ। ਮਾਝਾ ਏਰੀਆ ਪਤਾ ਕਿ ਕਿਹੜਾ ਏਰੀਆ ਸਾਰਾ? ਅੰਮ੍ਰਿਤਸਰ ਇਲਾਕਾ ਸਾਰਾ ਮਾਝਾ ਏਰੀਆ, ਤਰਨਤਾਰਨ ਸਾਰਾ, ਠੀਕ ਹੈ, ਤਰਨਤਾਰਨ ਏਰੀਆ ਮਾਝੇ ਦਾ। ਇਹ ਸਾਰੇ 40 ਸਿੰਘ ਮਾਝੇ ਦੇ ਸੀ, ਝਬਾਲ ਦੇ। ਝਬਾਲ ਪਿੰਡ ਨਹੀਂ ਆਉਂਦਾ ਤਰਨਤਾਰਨ ਦੇ ਕੋਲ ਆ ਜਾਂਦਾ ਉੱਥੇ ਸ਼ਹਿਰ 'ਚ, ਹਨਾ? ਤੇ ਇਹ ਉਸ ਏਰੀਏ ਦੇ ਸੀ। ਫਿਰ ਇਹ ਜਦੋਂ ਘਰੇ ਪਰਤੇ ਤੇ ਘਰ ਆਣ ਕੇ ਇਹਨਾਂ ਨੂੰ ਬਹੁਤ ਲਾਹਨਤਾਂ ਪਈਆਂ ਸੀ ਸਿੰਘਾਂ ਨੂੰ ਕਿ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ, ਹਨਾ। ਉਹ ਨਿੱਕੇ ਨਿੱਕੇ ਬੱਚੇ ਸੀ ਗੁਰੂ ਸਾਹਿਬ ਦੇ, ਉਹਨਾਂ ਨੂੰ ਯਾਦ ਕਰਦੇ ਤੇ ਉਹਨਾਂ ਨੇ ਵੀ ਭੁੱਖ ਜਿਹੜੀ ਸੀ। ਫਿਰ ਉਹਨਾਂ ਨੂੰ ਕਰਕੇ ਫਿਰ ਇਹਨਾਂ ਜਥਿਆਂ ਦੀ ਅਗਵਾਈ ਮਾਤਾ ਭਾਗ ਕੌਰ ਜੀ ਨੇ ਕੀਤੀ। ਮਾਤਾ ਭਾਗ ਕੌਰ ਜੀ ਦੇ ਭਰਾਵਾਂ ਦੇ ਵਿਆਹ ਫੰਕਸ਼ਨ ਚੱਲ ਰਹੇ ਸੀ, ਉੱਥੇ ਸਾਰੇ ਸਿੰਘ ਇਕੱਠੇ ਹੋਏ ਸੀ, ਉੱਥੇ ਸਾਰਾ ਬੈਠ ਕੇ ਇਹਨਾਂ ਨੇ ਫੈਸਲਾ ਲਿਆ। ਫਿਰ 40 ਸਿੰਘਾਂ ਦੀ ਮਤਲਬ ਕਿ ਸਾਡੇ ਗੁਰੂ ਸਾਹਿਬ ਤੋਂ ਅਸੀਂ ਬਖਸ਼ੇ ਜਾਈਏ, ਕਿ ਆਪਦੀਆਂ ਭੁੱਲਾਂ ਬਖਸ਼ਾਈਏ ਤੇ ਗੁਰੂ ਸਾਹਿਬ ਉਹਨਾਂ ਦੇ ਨਾਲ ਜਾ ਕੇ ਅੰਗ ਸੰਗ ਸਹਾਈ ਹੋਈਏ। ਫਿਰ ਜਦੋਂ ਇਹਨਾਂ 40 ਸਿੰਘਾਂ ਨੇ ਇਕੱਠੇ ਕੀਤੇ ਮਾਤਾ ਭਾਗ ਕੌਰ ਜੀ ਨੇ, ਮਾਤਾ ਭਾਗ ਕੌਰ ਜੀ ਮਾਝੇ ਏਰੀਏ ਦੇ ਸੀ ਉਹ ਵੀ। ਫਿਰ ਉਹਨਾਂ ਨੇ ਇਸ ਜਥੇ ਦੀ ਅਗਵਾਈ ਕਰਕੇ ਤੇ ਫਿਰ ਆਣ ਕੇ ਰਾਮਿਆਣੀ ਦੀ ਧਰਤੀ ਤੇ ਟਕਰਾਅ ਹੋਇਆ ਗੁਰੂ ਸਾਹਿਬ ਨਾਲ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੁੰਦੀ ਆ ਤੇ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਆ। ਉਸ ਤੋਂ ਬਾਅਦ ਆਣ ਕੇ ਗੁਰੂ ਸਾਹਿਬ ਨੂਰੇ ਮਾਈ ਦੇ ਕੋਲ ਰਾਏਕੋਟ ਦੀ ਧਰਤੀ ਤੇ ਪਤਾ ਲੱਗਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਉੱਥੇ ਆਣ ਕੇ ਜਦੋਂ ਰਾਏ ਕੱਲੇ ਨੇ ਆਣ ਕੇ ਨੂਰੇ ਮਾਈ ਨੇ ਸੁਨੇਹਾ ਦਿੱਤਾ, ਮਹਾਰਾਜ ਤੁਹਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਸ਼ਹੀਦ ਕਰ ਦਿੱਤਾ ਗਿਆ ਨੀਹਾਂ 'ਚ ਚਿਣ ਕੇ ਸੂਰਮੇ ਨੇ। ਤੇ ਫਿਰ ਮਹਾਰਾਜ ਨੇ ਮੁਗਲਾਂ ਦੀ ਜੜ੍ਹ ਪੱਟੀ ਸੀ। ਉੱਥੇ ਕਾਈ ਦਾ ਜੜ੍ਹ, ਕਾਈ ਦਾ ਬੂਟਾ ਸੀ ਕੋਈ ਰੁੱਖ ਜਾਂ, ਉਹਨੂੰ ਤੀਰ ਨਾਲ ਖੁਰਚ ਖੁਰਚ ਕੇ ਉਹਦੀ ਜੜ੍ਹ ਪੱਟ ਦਿੱਤੀ ਸੀ, ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਉਸ ਜਦੋਂ ਜੜ੍ਹ ਪੱਟੀ ਗਈ, ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਆਉਂਦੇ ਰਾਮਿਆਣੇ ਦੀ ਧਰਤੀ ਤੇ, ਇੱਥੇ ਆਏ ਨੇ, ਪਿੱਛੇ ਰਾਮਿਆਣਾ ਪਿੰਡ ਹੈਗਾ ਤੇ ਉਸ ਧਰਤੀ ਤੇ ਆਉਂਦੇ, ਉੱਥੇ ਆਣ ਕੇ ਇਹ 40 ਸਿੰਘਾਂ ਦਾ ਟਕਰਾਅ ਹੁੰਦਾ ਫਿਰ, ਠੀਕ ਆ। ਪਿੱਛੇ ਫਿਰ ਜਦੋਂ ਉੱਥੋਂ ਆਣ ਉਸ ਜਗ੍ਹਾ ਤੇ ਆਣ ਕੇ ਫੇਰ ਮਹਾਰਾਜ ਤੋਂ ਭੁੱਲਾਂ ਬਖਸ਼ਾਉਂਦੇ, ਮਹਾਰਾਜ ਸਾਨੂੰ ਭੁੱਲ ਹੋ ਗਈ, ਬਖਸ਼ ਦਿਓ ਤੇ ਸਾਨੂੰ ਆਪਣੇ ਆਪਦੇ ਸਿੱਖ ਬਣਾ ਲਓ। ਫਿਰ ਮਹਾਰਾਜ ਕਹਿੰਦੇ ਸਿੱਖਾਂ ਦਾ ਤਾਂ ਔਖਾ ਏ, ਪਰ ਫਿਰ ਵੀ। ਫਿਰ ਮਹਾਰਾਜ ਉੱਥੋਂ ਛੱਡ ਕੇ ਇਹਨਾਂ ਨੂੰ ਆਣ ਕੇ ਟਿੱਬੀ ਸਾਹਿਬ ਦਾ ਸਥਾਨ ਆ ਬਾਹਰਵਾਰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਇਤਿਹਾਸ ਜਿਹੜਾ ਮੁੱਖ ਮੇਨ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਟਿੱਬੀ ਸਾਹਿਬ ਦੇ ਸਥਾਨ ਤੇ ਆਏ ਸੀ ਪਹਿਲਾਂ। ਟਿੱਬੀ ਸਾਹਿਬ ਦੇ ਸਥਾਨ ਤੇ ਆ ਗਏ ਤੇ ਉਦੋਂ ਪਿੱਛੋਂ ਉੱਥੋਂ ਰਾਮਿਆਣੀ ਦੀ ਧਰਤੀ ਤੋਂ ਪਤਾ ਲੱਗ ਗਿਆ ਸੀ ਕਿ ਮੁਗਲਾਂ ਨੇ ਪਿੱਛਾ ਕਰ ਲਿਆ ਫੌਜਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਤੇ ਜਦੋਂ ਟਿੱਬੀ ਸਾਹਿਬ ਦੇ ਸਥਾਨ ਤੇ ਆਏ ਸੀ ਤੇ ਇਹਨਾਂ 40 ਸਿੰਘਾਂ ਨੇ, ਮਾਤਾ ਭਾਗ ਕੌਰ ਜੀ ਨੇ, ਸਾਰਿਆਂ ਨੇ ਆਣ ਕੇ ਇੱਥੇ ਇਸੇ ਜਗ੍ਹਾ ਤੇ ਉਹ ਗੁਰਦੁਆਰਾ ਤੰਬੂ ਸਾਹਿਬ, ਉੱਥੇ ਆਪਦੇ ਵੱਡੇ ਵੱਡੇ ਕਛਹਿਰੇ ਚਾਦਰੇ ਸਿੰਘਾਂ ਨੇ ਪਾ ਲਏ ਸੀ, ਘੇਰਾ, ਕਿ ਇੱਥੇ ਪਤਾ ਲੱਗ ਜਾਏ ਮਹਾਰਾਜ ਪਾਤਸ਼ਾਹ ਇੱਥੇ ਰੁਕੇ ਹੋਏ ਆ। ਠੀਕ ਆ, ਇੱਥੇ ਪਾਤਸ਼ਾਹ ਇੱਥੇ ਰੁਕੇ ਹੋਏ ਨੇ ਇਸ ਜਗ੍ਹਾ ਤੇ। ਇਸੇ ਕਾਰਨ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਉਹਨਾਂ ਨੇ ਭੁਲੇਖਾ ਪਾਇਆ ਸੀ ਸਿੰਘਾਂ ਨੇ ਆਣ ਕੇ, ਉਹ ਗੁਰੂ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਨਹੀਂ ਸੀ, ਉਸ ਗੁੱਟ ਤੇ ਸਰੋਵਰ ਦੀ ਪਰਿਕਰਮਾ ਦੇ ਗੁੱਟ, ਉਸ ਜਗ੍ਹਾ ਤੇ ਘੇਰਾ ਪਾਇਆ ਸੀ। ਇਹ ਸਾਰੀ ਧਰਤੀ ਇਹ ਖਦਰਾਣੇ ਦੀ ਢਾਬ ਸੀ, ਇਹ ਤਿੰਨ ਢਾਬ ਸੀ, ਇਹ ਮੂਲੇ ਖੱਤਰੀ ਦੇ ਤਿੰਨ ਪੁੱਤ ਸੀ। ਜਿਵੇਂ ਆਪਾਂ ਕਹਿ ਦਿੰਦੇ ਨਾ ਸਾਡਾ ਆ, ਆਪਾਂ ਖੇਤ ਦਾ ਕਹਿੰਦੇ ਆ, ਸਾਡੇ ਪਾਰ ਵਾਲਾ ਖੇਤ ਆ, ਆਹ ਸਾਡਾ ਆਹ, ਖੇਤਾਂ ਦੇ ਨਾਮ ਹੁੰਦੇ ਆ ਨਾ, ਇਹ ਢਾਬ ਸੀ, ਤਿੰਨ ਢਾਬਾਂ ਸੀ, ਰਪਾਣਾ, ਖਦਰਾਣਾ ਤੇ ਧਗਾਣਾ, ਇਹ ਤਿੰਨ ਭਰਾ ਸੀ। ਇਹ ਖਦਰਾਣੇ ਦੀ ਢਾਬ ਸੀ। ਰਪਾਣਾ ਪਿੰਡ ਆਉਂਦਾ ਨਾ, ਧਗਾਣਾ ਆਉਂਦਾ, ਇਹ ਤਿੰਨ ਪਿੰਡ ਸੀ, ਇਹ ਤਿੰਨਾਂ ਦੇ ਇਹਨਾਂ ਦੀਆਂ ਢਾਬਾਂ ਸੀ ਤੇ ਜਿਵੇਂ ਖੇਤ ਸੀ ਇਹਨਾਂ ਦੇ। ਇਹਨਾਂ ਦੇ ਪਿਤਾ ਦਾ ਨਾਮ ਸੀ ਮੂਲਾ ਖੱਤਰੀ, ਉਹਨਾਂ ਦੇ ਤਿੰਨ ਪੁੱਤਰ ਸੀ ਤੇ ਇਹ ਖਦਰਾਣੇ ਦੀ ਢਾਬ ਵੱਜਦੀ ਸੀ। ਇੱਥੇ ਪਾਣੀ ਦੀ ਬਹੁਤ ਕਮੀ ਸੀ, ਇਹ ਸਾਰਾ ਜੰਗਲ ਏਰੀਆ ਸੀ। ਆ ਵਣ ਸਾਹਿਬ ਆ ਨਾ, ਇਹ ਵਣ ਦਰਖਤ ਸੀ, ਇਹ ਵਣ ਜੰਗਲੀ ਏਰੀਏ 'ਚ ਹੁੰਦੇ ਨੇ, ਠੀਕ ਹੈ ਜੀ? ਇਹ ਜੰਗਲੀ ਏਰੀਏ 'ਚ ਵਣ ਹੁੰਦੇ ਨੇ। ਇਹ ਇੱਥੋਂ ਨਿਸ਼ਾਨੀ, ਇਹ ਵਣ ਸਾਹਿਬ, ਇਹ ਸਾਰਾ ਟਿੱਬਿਆਂ ਵਾਲਾ ਏਰੀਆ ਸੀ ਸਾਰਾ ਇਲਾਕਾ। ਇਹ ਇੱਥੇ ਕੋਈ ਵੀ ਦੁਕਾਨ, ਕੋਈ ਘਰ, ਕੁਝ ਨਹੀਂ ਸੀ। ਇਹ ਜੰਗਲਾਂ ਏਰੀਏ 'ਚ ਆਣ ਕੇ ਜੋ ਮਹਾਰਾਜ ਨੇ ਉੱਥੇ ਆਪਦੇ 40 ਸਿੰਘਾਂ ਨੇ ਆਪਦੇ ਕਛਹਿਰੇ ਪਾਏ, ਭੁਲੇਖਾ ਪਾਇਆ। ਫਿਰ ਫੌਜਾਂ ਨੇ ਇੱਥੇ ਟਕਰਾਅ ਕੀਤਾ, ਹਮਲਾ ਕੀਤਾ, ਫਿਰ 40 ਸਿੰਘਾਂ ਨੇ ਯੁੱਧ ਕੀਤਾ ਤੇ ਮਹਾਰਾਜ ਬੈਠ ਕੇ ਟਿੱਬੀ ਸਾਹਿਬ ਦੇ ਸਥਾਨ ਤੋਂ ਤੀਰ ਛੱਡਦੇ ਹੁੰਦੇ ਸੀ। ਉਹ ਤੀਰ ਇੱਥੇ ਆਣ ਕੇ ਵੱਜਦੇ ਸੀ।
ਉਹ ਇਹ ਤੀਰ ਸੀ, ਇੰਨੀ ਔਰ ਸੀ, ਇੱਥੋਂ ਟਿੱਬੀ ਸਾਹਿਬ ਦਾ ਸਥਾਨ ਵੇਖੋ ਕਿੰਨੀ ਦੂਰ ਆ, ਤਕਰੀਬਨ 4 ਕਿਲੋਮੀਟਰ ਦਾ ਦੂਰੀ ਤੇ ਹੈ ਟਿੱਬੀ ਸਾਹਿਬ ਸਥਾਨ। ਉੱਥੋਂ ਇਸ ਜਗ੍ਹਾ ਤੇ ਆਣ ਕੇ ਤੀਰ ਛੱਡਦੇ ਹੁੰਦੇ ਸੀ, ਠੀਕ ਹੈ। ਤੇ ਭਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਭਾਈ ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ, ਇਹ ਨਾਲ ਸੀ ਮਹਾਰਾਜ ਦੇ। ਤੇ ਜਦੋਂ ਇਸ ਜਗ੍ਹਾ ਤੇ ਜੰਗ ਹੋਈ, ਸਾਰੇ 40 ਸਿੰਘ ਸ਼ਹੀਦ ਹੋ ਗਏ, ਥੋੜ੍ਹੇ ਥੋੜ੍ਹੇ ਵਿੱਚ ਸਵਾਸ ਰਹਿ ਗਏ। ਇਹ 3 ਮਈ ਨੂੰ 1705 ਈਸਵੀ ਨੂੰ ਜੰਗ ਹੋਈ ਸੀ, 3 ਮਈ 1705 ਈਸਵੀ ਨੂੰ, ਠੀਕ ਹੈ। ਇਹ ਸਹੀ ਜੰਗ, ਇਸ ਮੁਕਤਸਰ ਦੀ ਪਵਿੱਤਰ ਧਰਤੀ ਦੀ ਜਿਹੜੀ ਜੰਗ ਦੀ ਡੇਟ ਹੈ ਨਾ, 3 ਮਈ 1705, 21 ਵਿਸਾਖ, 21 ਵਿਸਾਖ 1705 ਈਸਵੀ ਨੂੰ ਇਹ ਜੰਗ ਹੋਈ ਸੀ, ਠੀਕ ਹੈ ਜੀ। ਤੇ ਇਹ ਉਸ ਜਗ੍ਹਾ ਤੇ ਇਹ ਸਾਰਾ ਜੰਗਲਾ ਏਰੀਆ ਸੀ। ਆਹ ਵੇਖੋ, ਆਹ ਦ੍ਰਿਸ਼ ਨੂੰ ਦਰਸ਼ਨ ਕਰੋ, ਆਹ ਇਹੋ ਜਿਹਾ ਏਰੀਆ ਸੀ ਸਾਰਾ ਉਦੋਂ। ਤੇ ਇਹ ਜਦੋਂ ਕੋਈ ਇੱਥੇ ਕਿਤੇ ਵੀ ਪਾਣੀ ਨਹੀਂ ਸੀ ਹੈਗਾ ਇਸ ਜਗ੍ਹਾ ਤੇ। ਤੇ ਫਿਰ ਜਦੋਂ ਸ਼ਹੀਦ ਹੋ ਗਏ ਸਿੰਘ, ਮਹਾਰਾਜ ਨੇ ਜਦੋਂ ਤੀਰ ਛੱਡੇ, ਫੌਜਾਂ ਵਾਪਸ ਮੁੜ ਗਈਆਂ। 3 ਮਈ ਨੂੰ ਸ਼ਾਮ ਦਾ ਟਾਈਮ ਆ ਗਿਆ ਨਾ, ਜਦੋਂ ਭਾਈ ਮਹਾਂ ਸਿੰਘ ਸੀ ਜਿਹੜੇ ਇਸ ਜਥੇ ਦਾ, ਇਹਨਾਂ ਦੀ 40 ਸਿੰਘਾਂ ਦੀ ਅਗਵਾਈ ਕੀਤੀ ਸੀ, ਤਕਰੀਬਨ ਕਹਿ ਲਈਏ ਅਗਵਾਈ ਕਹਿੰਦੇ ਆ ਜਿਹੜਾ ਮੇਨ ਬੰਦਾ ਹੋਵੇ, ਉਹਨਾਂ ਨੇ ਮਾਤਾ ਭਾਗ ਕੌਰ ਤੇ ਭਾਈ ਮਹਾਂ ਸਿੰਘ ਸੀ, ਇਹ ਇਹਨਾਂ ਦੇ ਮੋਢੀ ਸੀ, ਮੁੱਖ ਬੰਦੇ ਸੀ ਉਹਨਾਂ ਦੇ, ਠੀਕ ਆ। ਫਿਰ ਉਹਨਾਂ ਦੇ ਗਲਾਂ 'ਚ ਸਵਾਸ ਥੋੜ੍ਹੇ ਥੋੜ੍ਹੇ ਰਹਿ ਗਏ ਸੀ, ਕੋਈ ਇਹ ਸਿੰਘ ਸ਼ਹੀਦੀਆਂ ਪਾ ਗਏ ਸੀ। ਮਾਤਾ ਭਾਗ ਕੌਰ ਜੀ ਦੇ ਸਵਾਸ ਹੈਗੇ ਸੀ ਥੋੜ੍ਹੇ ਜਿਹੇ, ਜ਼ਖਮੀ ਹੋਇਆ ਸੀ ਸਰੀਰ, ਤੇ ਭਾਈ ਮਹਾਂ ਸਿੰਘ ਦਾ। ਤੇ ਜਦੋਂ ਮਹਾਰਾਜ ਇਸ ਧਰਤੀ ਤੇ ਉੱਥੋਂ ਚੱਲ ਕੇ ਆ ਗਏ, ਉੱਥੋਂ ਚੱਲ ਕੇ ਜਦੋਂ ਇੱਥੇ ਆਏ ਇਸ ਧਰਤੀ ਤੇ, ਉਹ ਜਿੱਥੇ ਤੁਸੀਂ ਦਰਸ਼ਨ ਕੀਤੇ ਹੈ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਮੇਨ ਦਰਬਾਰ ਸਾਹਿਬ 'ਚ, ਉਸ ਜਗ੍ਹਾ ਤੇ ਮਹਾਰਾਜ ਜੀ ਨੇ ਜਦੋਂ ਸਿੰਘਾਂ ਨੂੰ ਖਿਤਾਬ ਦਿੱਤਾ, ਆਪਾਂ ਕਹਿ ਦਿੰਦੇ ਨਾ ਕਿਸੇ ਨੂੰ ਅਵਾਰਡ ਦਿੱਤੇ ਜਾਂਦੇ ਆ, ਸਕੂਲ ਦੇ ਵਿੱਚ ਵੀ ਤੁਹਾਨੂੰ ਅਵਾਰਡ ਦਿੱਤੇ ਜਾਂਦੇ ਹੋਣਗੇ, ਹੈ ਨਾ, ਕਿ ਸਨਮਾਨਿਤ ਕੀਤਾ ਜਾਂਦਾ, ਆ ਫਸਟ ਪੋਜੀਸ਼ਨ ਤੇ, ਆ ਸੈਕਿੰਡ ਤੇ, ਆ ਥਰਡ ਤੇ, ਹੈ ਨਾ ਕਲਾਸ। ਮਹਾਰਾਜ ਜੀ ਨੇ ਆਪਦੇ ਸਿੰਘਾਂ ਨੂੰ ਇੱਥੇ ਆਪਦੇ ਜਿਹੜੇ ਸ਼ਹੀਦ ਹੋਏ ਸਿੰਘ ਸੀ ਨਾ, ਉਹਨਾਂ ਨੂੰ ਅਵਾਰਡਾਂ ਨਾਲ ਸਨਮਾਨ ਕੀਤਾ ਸੀ। ਆ ਮੇਰਾ 10,000 ਹੀ, ਆ ਮੇਰਾ 50,000 ਹੀ, ਆ ਮੇਰਾ 20,000 ਹੀ ਸਿੰਘ। ਉਹ ਪਿੱਛੇ ਦਰਸ਼ਨ ਕਰੋਗੇ ਨਾ, ਬੈਕ ਸਾਈਡ ਦਰਸ਼ਨ ਕਰੋ, ਉਹ ਠੀਕ ਆ। ਤੇ ਉਹ ਜਿਹੜਾ ਭਾਈ ਮਹਾਂ ਸਿੰਘ ਸੀ, ਉਹਨਾਂ ਦੇ ਥੋੜ੍ਹੇ ਜਿਹੇ ਸਵਾਸ ਰਹਿ ਗਏ ਸੀ। ਤੇ ਜਦੋਂ ਮਹਾਰਾਜ ਜੀ ਨੇ ਗੋਦੀ 'ਚ ਬਿਠਾ ਕੇ ਨਾ, ਉਹਨੇ ਭਾਈ ਮਹਾਂ ਸਿੰਘ ਨੂੰ ਗੋਦੀ 'ਚ ਬਿਠਾਇਆ ਸੀ ਆਪਣੇ ਹੱਥ ਦੇ ਉੱਪਰ। ਕਹਿੰਦੇ, ਮਹਾਂ ਸਿੰਘ ਦੱਸ ਕੀ ਮੰਗਦਾ ਹੈ? ਠੀਕ ਆ, ਰਾਜ ਦੇ ਦਈਏ, ਪਾਤਸ਼ਾਹੀ ਦੇ ਦਈਏ, ਬਾਦਸ਼ਾਹੀ ਦੇ ਦਈਏ, ਕੀ ਲਈਏ, ਤੂੰ ਦੱਸ ਕੀ ਲੈਣਾ? ਫਿਰ ਭਾਈ ਮਹਾਂ ਸਿੰਘ ਨੇ ਇੱਕੋ ਪੁਕਾਰ ਕੀਤੀ ਸੀ, ਮਹਾਰਾਜ, ਜਿਹੜੀ ਅਨੰਦਪੁਰ ਸਾਹਿਬ ਤੋਂ ਟੁੱਟ ਗਈ ਸੀ, ਉਹ ਇੱਥੇ ਸਾਡੀ ਗੰਢ ਲਓ। ਜਿਹੜੀ ਉੱਥੇ ਟੁੱਟੀ ਸੀ ਨਾ, ਉੱਥੋਂ ਟੁੱਟ ਗਈ ਸੀ, ਆਪਾਂ ਕਹਿੰਦੇ ਨਾ ਤੂੰ ਮੇਰਾ ਯਾਰ ਨਹੀਂ, ਦੋਸਤ ਨਹੀਂ, ਆਪਣੀ ਫਰੈਂਡਸ਼ਿਪ ਖਤਮ, ਖਤਮ ਆ ਨਾ। ਤੇ ਉੱਥੋਂ ਮਹਾਰਾਜ ਜਿਹੜੀ ਯਾਰੀ ਤੁਹਾਡੇ ਨਾਲ ਉੱਥੋਂ ਟੁੱਟ ਗਈ ਸੀ ਨਾ, ਹਨਾ, ਜੋ ਤੁਹਾਡੇ ਨਾਲ ਪਿਆਰ ਪ੍ਰੇਮ ਸੀ ਉੱਥੋਂ ਟੁੱਟ ਗਿਆ, ਹੁਣ ਇੱਥੇ ਗੰਢ ਲਓ।
ਮਹਾਰਾਜ ਜੀ ਨੇ ਫਿਰ ਉਹ ਬਦਾਵਾ ਜਿਹੜਾ ਲਿਖਿਆ ਸੀ ਨਾ, ਉਹਨੂੰ ਪਾੜ ਦਿਓ ਤੇ ਸਾਡੀ ਟੁੱਟਿਆਂ ਨੂੰ ਸਾਨੂੰ ਗੰਢ ਲਓ, ਆਪਦੇ ਚਰਨਾਂ ਨਾਲ ਜੋੜ ਲਓ। ਫਿਰ ਮਹਾਰਾਜ ਜੀ ਨੇ ਉਹ ਬਦਾਵਾ ਜਿਹੜਾ ਉਸ ਧਰਤੀ ਤੇ ਅਨੰਦਪੁਰ ਸਾਹਿਬ ਲਿਖਿਆ ਗਿਆ ਸੀ, ਉਹ ਬਦਾਵਾ ਕਮਰ ਕੱਸੇ ਨਾਲੋਂ ਖੋਲ੍ਹਿਆ, ਕਮਰ ਕੱਸਾ ਲਾਹਿਆ, ਕਮਰ ਕੱਸੇ ਨਾਲੋਂ ਉਹ ਜੇਬ ਚੋਂ ਬਦਾਵਾ ਕੱਢਿਆ। ਮਹਾਰਾਜ ਜੀ ਨੂੰ ਸਭ ਪਤਾ ਸੀ, ਇਹ ਸਭ ਕੌਤਕ ਸੀ ਇਸ ਧਰਤੀ ਨੂੰ ਉਖਾਰਨ ਲਈ। ਇਹ ਕੋਈ ਉਹਨਾਂ ਨੂੰ ਮਹਾਰਾਜ ਕੀ ਨਹੀਂ ਸੀ ਕਰ ਸਕਦੇ, ਭੁੱਖ ਉਹਨਾਂ ਦੀ ਕਿਉਂ ਨਹੀਂ ਮਿਟਾ ਸਕਦੇ ਸੀ? ਉਹ ਇਹ ਸਭ ਇਤਿਹਾਸ ਰਚੇ ਜਾਣੇ ਸੀ ਇਸ ਧਰਤੀ ਦੇ। ਇਹ ਉੱਥੇ ਉਸ ਸਮੇਂ 'ਚ ਉਹ ਭੁੱਖ ਲਾਹੁਣ ਵਾਲੇ ਵੀ ਉਹ ਸੀ। ਜੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੀ ਗੱਲ ਕਰੀਏ, ਜੇ ਭਾਈ ਮਰਦਾਨੇ ਨੂੰ ਭੁੱਖ ਲੱਗੀ ਤੇ ਆਪਾਂ ਨੂੰ ਰੀਠਾ ਸਾਹਿਬ ਮਿਲਿਆ। ਠੀਕ ਆ, ਆਪਾਂ ਦਰਸ਼ਨ ਕਰਦੇ ਨੇ ਰੀਠਾ ਸਾਹਿਬ ਦੇ। ਜੇ ਭਾਈ ਮਰਦਾਨੇ ਨੂੰ ਭੁੱਖ ਲੱਗੀ ਤੇ ਰੀਠਾ ਸਾਹਿਬ ਮਿਲਿਆ, ਠੀਕ ਆ, ਜੇ ਉਹਨਾਂ ਨੂੰ ਪਿਆਸ ਲੱਗੀ ਤੇ ਬਲੀ ਕੰਧਾਰੀ ਦਾ ਉਧਾਰ ਹੋਇਆ। ਸਮਝ ਗਏ? ਇਹ ਜੇ ਉਹ ਕਹਿੰਦੇ, ਜੇ ਉਹਨਾਂ ਨੂੰ ਭੁੱਖ ਲੱਗੀ ਸੀ ਤੇ ਇਹ ਮੁਕਤਸਰ ਦੀ ਧਰਤੀ ਪਿਆ ਹੋਈ। ਫਿਰ ਮਹਾਰਾਜ ਜੀ ਨੇ ਇਸ ਧਰਤੀ ਤੇ ਬੈਠ ਕੇ ਉਸੇ ਜਗ੍ਹਾ ਤੇ ਜਿੱਥੇ ਪਾਲਕੀ ਸਾਹਿਬ ਨਾ, ਇਹ ਸਾਰਾ ਏਰੀਆ ਹੀ, ਇਹ ਨਹੀਂ ਇਕੱਲਾ ਉਹ ਦਰਬਾਰ ਸਾਹਿਬ ਆ, ਇਹ ਸਾਰਾ ਏਰੀਆ ਨਾ, ਇੱਥੇ ਸਾਰੇ ਸ਼ਹੀਦੀਆਂ ਹੋਈਆਂ ਹੋਈਆਂ। ਜੇ ਆਪਾਂ ਕਹਿੰਦੇ ਨੇ ਸ਼ਹੀਦ ਸਿੰਘ ਕਿੱਥੇ ਆ, ਇਕੱਲੇ ਗੁਰਦੁਆਰਾ ਸਾਹਿਬ ਨਹੀਂ, ਇਹ ਮੁਕਤਸਰ ਸਾਰੀ ਧਰਤੀ ਸਾਰੀ ਸ਼ਹੀਦਾਂ ਦੀ ਆ। ਇਹ ਸਾਰੀ ਧਰਤੀ ਸ਼ਹੀਦਾਂ ਦੀ ਆ। ਇਸ ਜਗ੍ਹਾ ਤੇ ਬੈਠ ਕੇ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਦਾ ਜਿਹੜਾ ਖੋਲ੍ਹਿਆ ਬਦਾਵਾ, ਉਹਨਾਂ ਨੂੰ ਮਹਾਰਾਜ ਜੀ ਖਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ, ਹੋਏ ਸਾਕਤ ਜੂਝੈ ਜਬੈ, ਬੜੋ ਮਰਤਬੋ ਲੀਨ। ਇਸ ਪੰਕਤੀ ਦਾ ਅਰਥ, ਫਿਰ ਮਹਾਰਾਜ ਜੀ ਨੇ ਇਹ ਵਰ ਦਿੱਤਾ ਸੀ ਇਸ ਧਰਤੀ ਨੂੰ। ਫਿਰ ਉਹਨਾਂ ਦੀ ਜਿਹੜੀ ਟੁੱਟੀ ਸੀ ਨਾ, ਉਹ ਗੰਢ ਦਿੱਤੀ। ਮਹਾਰਾਜ ਨੇ ਬਦਾਵਾ ਪਾੜ ਦਿੱਤਾ। ਬਦਾਵਾ ਪਾੜ ਕੇ ਮਹਾਰਾਜ ਨੇ ਚਰਨਾਂ ਦੇ ਚਰਨਾਂ ਨਾਲ ਆਪਦਿਆਂ ਨਾਲ ਜੋੜਿਆ। ਫਿਰ ਮਹਾਰਾਜ ਨੇ ਇੱਕ ਵਰ ਦਿੱਤਾ ਸੀ ਇਸ ਧਰਤੀ ਨੂੰ। ਫਿਰ ਇਸ ਧਰਤੀ ਦਾ ਨਾਂ ਸ੍ਰੀ ਮੁਕਤਸਰ ਸਾਹਿਬ ਪਿਆ। ਇਹਨਾਂ ਨੂੰ 40 ਮੁਕਤਿਆਂ ਦਾ ਖਿਤਾਬ ਦਿੱਤਾ ਗਿਆ। ਆਪਾਂ ਅਰਦਾਸ 'ਚ ਨਿੱਤ ਯਾਦ ਕਰਦੇ ਹਾਂ ਨਾ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ। ਇਹ ਉਹ 40 ਮੁਕਤੇ ਨੇ। ਸਮਝ ਗਏ? ਆਪਾਂ ਜੀਵਨ ਆਪਣਾ ਇੱਕ ਵੀ ਜ਼ਿੰਦਗੀ ਆਪਾਂ ਨੂੰ ਸਭ ਨੂੰ ਇਨਸਾਨ ਜ਼ਿੰਦਗੀ ਮਿਲੀ ਆ, ਅਖੀਰ ਤੇ ਮਨੋਰਥ ਕੀ ਆ? ਜਾਣਾ ਤਾਂ ਸਭ ਨੇ ਉਸ ਪਰਮਾਤਮਾ ਦੇ ਕੋਲ ਹੀ ਆ, ਮੁਕਤ। ਸਭ ਨਾਲ ਮੇਨ ਆਪਾਂ ਕਮਾਈਆਂ ਕਰ ਲੈਣੇ, ਵੱਡੇ ਅਫਸਰ ਬਣ ਜਾਵਾਂਗੇ, ਟੀਚਰ ਬਣ ਜਾਵਾਂਗੇ, ਜੋ ਮਰਜ਼ੀ, ਸਭ ਮਹਾਰਾਜ ਆਪ ਬਣਾਉਣਗੇ ਬੱਚਿਆਂ ਨੂੰ, ਪਰ ਅਖੀਰ ਤੇ ਮਹਾਰਾਜ ਤੇਰੇ ਘਰ ਮੁਕਤੀ ਮਿਲ ਜੇ, ਹਨਾ? ਮੁਕਤੀਆਂ ਕਰਕੇ ਫਿਰ ਮਹਾਰਾਜ ਨੇ ਇਸ ਧਰਤੀ ਤੇ ਬੈਠ ਕੇ ਮੁਕਤੀ ਦਾ ਖਿਤਾਬ ਦਿੱਤਾ ਸੀ, 40 ਸਿੰਘਾਂ ਨੂੰ ਮੁਕਤ ਕੀਤਾ ਸੀ। ਇਕੱਲੇ 40 ਨਹੀਂ ਸੀ, ਸ਼ਹੀਦ ਸਿੰਘ ਹੋਰ ਵੀ ਬਹੁਤ ਸ਼ਹੀਦ ਹੋਏ ਸੀ। ਫਿਰ ਸਾਰਿਆਂ ਫਿਰ ਇਸ ਧਰਤੀ ਨੂੰ ਖਿਤਾਬ ਦਿੱਤਾ ਸੀ, ਖਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ, ਹੋਏ ਸਾਕਤ ਜੂਝੈ ਜਬੈ, ਬੜੋ ਮਰਤਬੋ ਲੀਨ। ਇਹਦਾ ਅਰਥ ਆ, ਖਦਰਾਣੇ ਦੀ ਧਰਤੀ ਤੇ ਜਿਹੜੀ ਇਸ ਨੂੰ ਧਰਤੀ ਨੂੰ ਖਿਤਾਬ ਦਿੱਤਾ ਸੀ ਨਾ, ਉਹ ਮੁਕਤਸਰ ਸਾਹਿਬ ਦਾ ਦਿੱਤਾ ਸੀ।
ਠੀਕ ਆ, ਇਸ ਧਰਤੀ ਤੇ ਜੂਝੇ ਨੇ ਜਿਹੜੇ, ਉਹਨਾਂ ਨੇ ਬੜੇ ਵੱਡੇ ਮਰਾਤਬੇ ਲੈ ਲਏ ਨੇ, ਵੱਡੇ ਆਪਦੇ ਨਾਮ ਉੱਚੇ ਕਰ ਲਿੱਤੇ ਨੇ ਉਹ ਇਸ ਧਰਤੀ ਦੇ। ਫਿਰ ਇਹ ਧਰਤੀ ਦੇ ਇਸ ਆ ਵਣ ਸਾਹਿਬ ਦਾ ਦਰਖਤ ਆ ਨਾ, ਉਹ ਤੁਸੀਂ ਦਰਸ਼ਨ ਕੀਤੇ ਆ ਨਾ, ਉਸ ਧਰਤੀ, ਉਸ ਵਣ ਸਾਹਿਬ ਦੇ ਨਾਲ ਮਹਾਰਾਜ ਨੇ ਆਣ ਕੇ ਘੋੜਾ ਬੰਨਿਆ ਸੀ। ਜਦੋਂ ਟਿੱਬੀ ਸਾਹਿਬ ਦੇ ਸਥਾਨ ਤੋਂ ਚੱਲ ਕੇ ਉੱਥੇ ਆਣ ਕੇ ਘੋੜਾ ਬੰਨਿਆ ਸੀ, ਠੀਕ ਹੈ ਜੀ। ਜਿਹੜਾ ਉੱਥੇ ਟਿੱਬੀ ਸਾਹਿਬ ਸਥਾਨ ਆ, ਉੱਥੇ ਆ ਪਹਿਲਾਂ ਡੇਰਾ ਮਹਾਰਾਜ ਨੇ ਉੱਥੇ ਲਾਇਆ ਸੀ, ਉਸ ਧਰਤੀ ਨੂੰ ਇੱਥੇ ਤੀਰ ਛੱਡਦੇ ਸੀ, ਠੀਕ ਆ। ਫਿਰ ਮਹਾਰਾਜ ਜੀ ਜਦੋਂ ਇਹ ਉਹਦੇ ਸਾਹਮਣੇ ਹੀ ਇੱਕ ਗੁਰਦੁਆਰਾ ਸਾਹਿਬ ਆ, ਰਕਾਬਸਰ ਸਾਹਿਬ, ਉੱਥੇ ਮਹਾਰਾਜ ਜਦੋਂ ਉੱਥੋਂ ਤੁਰਨ ਲੱਗੇ ਨਾ ਟਿੱਬੀ ਸਾਹਿਬ ਤੋਂ, ਉਹ ਓਨੇ ਕੁ ਏਰੀਏ 'ਚ ਜਾ ਕੇ ਉੱਥੇ ਘੋੜੇ ਦੀ ਰਕਾਬ ਟੁੱਟ ਗਈ ਸੀ। ਘੋੜੇ ਜਿਹੜੇ ਘੋੜੇ ਹੁੰਦੇ ਨਾ, ਉਹਨਾਂ 'ਚ ਜਿਹੜੀਆਂ ਕਾਠੀਆਂ ਹੁੰਦੀਆਂ ਨੇ, ਆ ਪੈਰ ਰੱਖਦੇ ਆ ਹਨਾ, ਉੱਥੇ ਉਹ ਰਕਾਬ ਹੁੰਦੀਆਂ ਨੇ, ਠੀਕ ਹੈ, ਉਹ ਰਕਾਬ ਟੁੱਟ ਗਈ ਸੀ ਤੇ ਉਹ ਰਕਾਬ ਉੱਥੇ ਹੀ ਸੁਸ਼ੋਭਿਤ ਅੱਜ ਵੀ ਗੁਰਦੁਆਰਾ ਰਕਾਬਸਰ ਸਾਹਿਬ ਸਾਹਮਣੇ, ਟਿੱਬੀ ਸਾਹਿਬ ਤੋਂ ਸਾਹਮਣੇ ਹੈ ਤੇ ਉਹਦੇ ਵਿੱਚੋਂ ਹੀ ਰਸਤਾ ਜਾਂਦਾ ਹੈ। ਉੱਥੇ ਜਦੋਂ ਮਹਾਰਾਜ ਜਦੋਂ 2 ਦਿਨ ਉੱਥੇ ਰਹੇ ਆ ਨਾ, ਉੱਥੇ ਮਹਾਰਾਜ ਜਦੋਂ ਦਾਤਨ ਕੁਰਲਾ ਕਰਨ ਜਾਂਦੇ ਹੁੰਦੇ ਸੀ ਤੇ ਗੁਰਦੁਆਰਾ ਦਾਤਨਸਰ ਸਾਹਿਬ ਆ, ਪਰ 1.5 ਕਿਲੋਮੀਟਰ ਦਾ ਰਸਤਾ ਵਿੱਚੋਂ, ਠੀਕ ਆ। ਤੇ ਨੂਰਦੀਨ ਹੁੰਦਾ ਸੀ, ਨੂਰਦੀਨ ਨੇ ਨਾ ਸਿੱਖਾਂ ਦਾ ਭੇਸ ਬਣਾ ਕੇ ਮਹਾਰਾਜ ਨੂੰ ਪਿੱਠ ਪਿੱਛੋਂ ਵਾਰ ਕੀਤਾ ਸੀ, ਠੀਕ ਹੈ। ਉੱਥੇ ਮਹਾਰਾਜ ਦਾਤਨ ਕੁਰਲਾ ਕਰ ਰਹੇ ਸੀ ਉਸ ਸਥਾਨ ਤੇ, ਤੇ ਨੂਰਦੀਨ ਨੇ ਪਿੱਠ ਪਿੱਛੋਂ ਵਾਰ ਕੀਤਾ ਸੀ ਨੂਰਦੀਨ ਨੇ। ਫਿਰ ਮਹਾਰਾਜ ਨੇ ਆਪਦਾ ਜਿਹੜਾ ਜਲ ਵਾਲਾ ਗੜਵਾ ਸੀ ਨਾ, ਉਹ ਵਗਾ ਕੇ ਮਾਰਿਆ ਸੀ ਨੂਰਦੀਨ ਨੂੰ। ਤੇ ਉੱਤੇ ਫਿਰ ਮਹਾਰਾਜ ਨੇ ਵਾਰ ਕੀਤਾ ਸੀ, ਕਹਿੰਦੇ ਸਿੱਖਾਂ ਨੇ, ਕਹਿੰਦੇ ਉੱਥੇ ਨੂਰਦੀਨ ਤੇਰੀ ਕਬਰ ਤੇ ਛਿੱਤਰ ਵੱਜਦੇ ਰਹਿਣਗੇ ਤੇ ਢਹਿੰਦੀ ਰਹੂਗੀ ਤੇ ਬਣਦੀ ਰਹੂਗੀ। ਜਿਹੜਾ ਵੀ ਅੱਜ ਸਿੱਖ ਜਾਂਦੇ ਨੇ ਨਾ ਉੱਥੇ ਪੰਜ ਛਿੱਤਰ ਮਾਰਦੇ, ਕਿਉਂ ਮਾਰਦੇ? ਉਹ ਮਹਾਰਾਜ ਦਾ ਵਚਨ ਸੀ ਉੱਥੇ ਕਿਸੇ ਟਾਈਮ, ਠੀਕ ਹੈ ਜੀ। ਉਹ ਦਾਤਨਸਰ ਸਾਹਿਬ, ਗੁਰਦੁਆਰਾ ਦਾਤਨਸਰ ਸਾਹਿਬ, ਉੱਥੇ ਨੂਰਦੀਨ ਦੀ ਬਾਹਰ-ਬਾਰ ਇੱਕ ਕਬਰ ਆ, ਗੇਟ ਬਣੀ ਤੇ ਸਰੋਵਰ ਦੀਆਂ ਬਾਹਰ ਵਾਲੀ ਗੁੱਠ ਤੇ ਇੱਕ ਕਬਰ ਬਣੀ ਹੋਈ ਹੈ, ਸਮਾਧ ਜੀ ਬਣੀ, ਕਬਰ ਨੂੰ ਸਮਝਦੇ ਹੋ ਤੁਸੀਂ, ਠੀਕ ਆ। ਉਹਨੂੰ ਛਿੱਤਰ ਵੱਜਦੇ ਨੇ, ਉਹ ਬਣਦੀ ਵੀ ਹੈ ਤੇ ਢਹਿ ਢਹੀ ਵੀ ਜਾਂਦੀ ਹੈ, ਠੀਕ ਆ। ਫਿਰ ਜਦੋਂ ਮਹਾਰਾਜ ਨੇ ਇਹ ਇੱਥੇ ਜਦੋਂ ਸ਼ਹੀਦ ਸਿੰਘ ਸ਼ਹੀਦ ਹੋ ਗਏ ਨਾ, ਠੀਕ ਆ, ਆਹ ਵਣ ਸਾਹਿਬ ਦੇ ਨਾਲ ਘੋੜਾ ਬੰਨਿਆ ਸੀ, ਜਿਹੜਾ ਬਾਰ-ਬਾਰ ਤੁਸੀਂ ਦਰਸ਼ਨ ਕੀਤੇ ਦਰਖਤ ਆ ਜਿਹੜਾ, ਉਹਨੂੰ ਵਣ ਕਹਿੰਦੇ ਆ, ਠੀਕ ਹੈ। ਉਹਦੇ ਨਾਲ ਘੋੜਾ ਬੰਨਿਆ ਸੀ। ਫਿਰ ਸ਼ਾਮ ਨੂੰ ਫਿਰ ਮਹਾਰਾਜ ਜੀ ਨੇ ਆਣ ਕੇ ਇਸੇ ਧਰਤੀ ਤੇ ਸਾਰੇ ਸਿੰਘਾਂ ਨੂੰ ਇਕੱਠਿਆਂ ਕਰਕੇ ਨਾ, ਇੱਧਰ ਤੁਸੀਂ ਜਾਣ ਲੱਗੇ ਸੀ ਗੁਰਦੁਆਰਾ ਸ਼ਹੀਦਗੰਜ ਸਾਹਿਬ, ਠੀਕ ਹੈ ਜੀ, ਜਿੱਥੇ ਮਹਾਰਾਜ ਜੀ ਨੇ ਫਿਰ ਸਾਰੇ ਸਿੰਘਾਂ ਦਾ ਹੱਥੀਂ ਸੰਸਕਾਰ ਕੀਤਾ ਸੀ। ਇੱਕ ਵੱਡੀ ਕੁਐਸਚਨ ਵੀ ਹੈ ਤੇ ਵੱਡਾ ਆਨਸਰ ਵੀ ਹੈ। ਮਹਾਰਾਜ ਜੀ ਨੇ ਇੱਕ ਆਪਦੇ ਪਿਤਾ ਦੇ ਧੜ ਸੀਸ ਦਾ ਸੰਸਕਾਰ ਕੀਤਾ ਸੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਠੀਕ ਆ। ਤੇ ਮਹਾਰਾਜ ਜੀ ਨੇ ਜਾਂ ਸੰਸਕਾਰ ਕੀਤਾ 40 ਮੁਕਤਿਆਂ ਦਾ, ਨਾ ਪੁੱਤਰਾਂ ਦਾ ਕੀਤਾ, ਨਾ ਮਾਤਾ ਜੀ ਦਾ ਕੀਤਾ ਤੇ ਨਾ ਧਰਮ ਪਤਨੀ ਦਾ ਕੀਤਾ, ਠੀਕ ਹੈ। ਇੱਕ ਦੋ ਸੰਸਕਾਰ ਕੀਤੇ ਸੀ ਮਹਾਰਾਜ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ ਨਾ, ਅਨੰਦਪੁਰ ਸਾਹਿਬ ਤੋਂ ਥੋੜਾ ਜਿਹਾ ਵਿੱਚ ਰਸਤਾ ਹੈਗਾ ਕਿ ਤਖਤ ਸ੍ਰੀ ਕੇਸਗੜ੍ਹ ਤੋਂ ਥੋੜਾ ਜਿਹਾ, ਉੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਠੀਕ ਹੈ, ਸ਼ੀਸ਼ਗੰਜ ਸਾਹਿਬ, ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਸੀਸ ਮਹਾਰਾਜ ਦਾ ਆਪ ਸਸਕਾਰ ਕੀਤਾ ਸੀ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਤੇ ਇਸ ਧਰਤੀ ਤੇ ਮਹਾਰਾਜ ਨੇ 40 ਸਿੰਘਾਂ ਨੂੰ, ਸਾਰੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਸੀ, ਉਹ ਇਸ ਜਗ੍ਹਾ ਤੇ, ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ ਸ਼ਹੀਦਗੰਜ ਸਾਹਿਬ, ਉੱਥੇ ਆਪ ਸਸਕਾਰ ਕੀਤਾ ਸੀ ਮਹਾਰਾਜ ਨੇ। ਤੇ ਇੱਕ ਵੱਡੀ ਸ਼੍ਰੀ ਹੋਰ ਕਿਤੇ ਵੀ ਮਹਾਰਾਜ ਜੀ ਨੇ ਨਾ ਪਰਿਵਾਰ ਦਾ ਵਿਛੋੜਾ ਪਿਆ, ਅਨੰਦਪੁਰ ਸਾਹਿਬ ਛੱਡਿਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਠੀਕ ਆ, ਮਹਾਰਾਜ ਦੀਆਂ ਅੱਖਾਂ ਦੇ ਵਿੱਚੋਂ ਇੱਕ ਵੀ ਅੱਥਰੂ ਨਹੀਂ ਕਿਰਿਆ ਇੱਥੋਂ ਤੱਕ। ਪਰ ਜਦੋਂ ਇਹਨਾਂ ਦਾ ਸਸਕਾਰ ਕੀਤਾ ਸੀ ਨਾ, ਮਹਾਰਾਜ ਦੀਆਂ ਅੱਖਾਂ ਦੇ ਵਿੱਚੋਂ ਦੋ ਅੱਥਰੂ ਕਿਰੇ ਸੀ। ਕਿਉਂ ਕਿਰੇ ਸੀ? ਉਹਨਾਂ ਨੇ ਆਪਣੇ ਸਿੱਖਾਂ ਦਾ ਪ੍ਰੇਮ ਵੇਖਿਆ ਸੀ। ਠੀਕ ਹੈ ਜੀ? ਇਹ ਉਹਨਾਂ ਨੇ ਆਪਦੇ ਸਿੱਖਾਂ ਦਾ ਪਿਆਰ ਤੇ ਪ੍ਰੇਮ ਵੇਖਿਆ ਸੀ। ਹੱਥੀਂ ਮਹਾਰਾਜ ਨੇ ਸਸਕਾਰ ਕੀਤਾ ਸੀ। ਠੀਕ ਆ, ਸਸਕਾਰ ਕਰਕੇ ਤਿੰਨ ਇੱਧਰਲੇ ਬੰਨੇ ਨਾ ਛੋਟਾ ਤਲਾਅ ਕਹਿੰਦੇ ਉਹਨੂੰ, ਛੋਟਾ ਤਲਾਅ। ਜੇ ਬੱਚੇ ਨੂੰ ਸਮਾਂ ਲੱਗਿਆ ਹੋਇਆ ਗਲੀ ਦੇ ਨਾਲ ਹੀ ਆਓ, ਵੈਸੇ ਸ਼ਾਇਦ ਬੰਦ ਹੋਵੇਗਾ ਗੇਟ, ਵੇਖ ਲਿਓ ਜੇ ਖੁੱਲ੍ਹਾ ਹੋਇਆ ਤਾਂ। ਛੋਟਾ ਤਲਾਅ, ਉੱਥੇ ਮਹਾਰਾਜ ਨੇ 40 ਸਾਰੇ ਸਿੰਘਾਂ ਨੂੰ ਇਸ਼ਨਾਨ ਕਰਾਇਆ ਸੀ। ਆਪਾਂ ਅੰਤਿਮ ਸਮੇਂ ਇਸ਼ਨਾਨ ਕਰਵਾਉਣੇ ਆ ਨਾ, ਮਹਾਰਾਜ ਨੇ ਉਹ ਵੀ ਰਸਮ ਕੀਤੀ ਸੀ। ਉੱਥੇ ਇਸ਼ਨਾਨ ਕਰਾ ਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸਾਰੇ ਏਰੀਏ 'ਚ ਵਿਛਾ ਕੇ ਨਾ ਸੱਥਰ, ਸਾਰਿਆਂ ਦੇ ਮਹਾਰਾਜ ਨੇ ਹੱਥੀਂ ਸਸਕਾਰ ਕੀਤਾ ਸੀ। ਜਿੰਨੀਆਂ ਵੀ ਅਸਥੀਆਂ ਸੀ ਉਹ ਥੜਾ ਸਾਹਿਬ ਦੇ ਵਿੱਚ ਰੱਖੀਆਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ, ਠੀਕ ਆ। ਤੇ ਉਹ ਇੱਥੋਂ ਜਦੋਂ ਗਏ ਸੀ, ਇੱਥੋਂ ਚਲੇ ਗਏ ਸਸਕਾਰ ਕਰਕੇ, ਫਿਰ ਗਏ ਮਹਾਰਾਜ ਜਾਮਨੀ ਸਾਹਿਬ, ਗੁਰਦੁਆਰਾ ਜਾਮਨੀ ਸਾਹਿਬ ਫਿਰੋਜ਼ਪੁਰ ਦੀ ਧਰਤੀ ਤੇ, ਠੀਕ ਆ। ਉੱਥੇ ਜਾ ਕੇ ਮਹਾਰਾਜ ਨੇ 10 ਦਿਨ ਦਾ ਉੱਥੇ ਸਮਾਂ ਰਿਹਾ ਤੇ ਆਣ ਕੇ ਇੱਥੇ ਦੁਸਹਿਰਾ ਮਨਾ ਕੇ ਸਿੰਘਾਂ ਦਾ ਦੀਵਾ ਬੱਤੀ ਕਰਕੇ ਫਿਰ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਸੀ, ਠੀਕ ਆ। ਦਮਦਮਾ ਸਾਹਿਬ ਤੋਂ ਫਿਰ ਮਹਾਰਾਜ ਨੇ ਆਪਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਤਾ ਗੱਦੀ ਸਾਰਾ ਸਰੂਪ ਹੱਥੀਂ ਲਿਖਤ ਕੀਤੇ। ਫਿਰ ਉਸ ਤੋਂ ਬਾਅਦ ਮਹਾਰਾਜ ਹਜ਼ੂਰ ਸਾਹਿਬ ਚਲੇ ਗਏ। ਇਹ ਇੱਥੋਂ ਦਾ ਪਵਿੱਤਰ ਇਤਿਹਾਸ ਹੈ, ਠੀਕ ਹੈ। ਤੇ ਸਾਰੇ ਬੱਚੇ ਇਹ ਇਸ ਸਥਾਨ ਦੇ ਵੀ ਦਰਸ਼ਨ ਕਰਕੇ ਆਇਓ ਤੇ ਬਾਹਰਲੇ ਸਥਾਨਾਂ ਦੇ ਵੀ ਦਰਸ਼ਨ ਕਰਕੇ ਜਾਇਓ, ਠੀਕ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ। ਬੈਠੋ, ਬੈਠੋ ਬੇਟਾ। ਟੀਚਰ ਸਾਹਿਬਾਨ ਆ ਗਏ। ਵਾਹਿਗੁਰੂ ਜੀ।
ਬੈਠੋ ਬੇਟਾ ਤੁਸੀਂ ਵੀ। ਚੱਲ ਜੋਤੀ। ਨਹੀਂ ਬੈਠ। ਚੱਲ ਅਵਤਾਜ ਨਾਲ ਖੜ ਫਿਰ ਇੱਧਰ। ਉੱਧਰ ਨਹੀਂ ਜਾਣਾ। ਆ ਜਾ ਬੇਟੇ।